ਮੇਰੇ ਵੱਲੋਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਤੁਹਾਡੀ ਕਚਹਿਰੀ ਵਿੱਚ ਇੱਕ ਹੋਰ ਬਾਰਾਂਮਾਹਾਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਔਰ ਤੁਹਾਡੇ ਅੱਗੇ ਇੱਕ ਬੇਨਤੀ ਹੈ, ਪਲੀਜ਼ ਅਗਰ ਤੁਹਾਨੂੰ ਕੋਈ ਵੀ ਗੀਤ ਜਾਂ ਘੋੜੀ ਸੁਹਾਗ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਗਰ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ। ਲੋ, ਆਪਾਂ ਸ਼ੁਰੂ ਕਰਦੇ ਹਾਂ ਜੀ ਬਾਰਾਂਮਾਹਾਂ। ਇੱਕ ਮਾਹਾ, ਦੋ ਮਾਹਾ, ਤਿੰਨ ਚੱਲਦੇ ਆਏ। ਇੱਕ ਮਾਹ, ਦੋ ਮਾਹ, ਤਿੰਨ ਚੱਲਦੇ ਆਏ। ਵੇ ਲਾਲ ਜੰਮੂ ਦਰਿਆ ਪੱਤਣ ਡੇਰੇ ਲਾਏ। ਵੇ ਲਾਲ ਜੰਮੂ ਦਰਿਆ ਪੱਤਣ ਡੇਰੇ ਲਾਏ। ਜੰਮੂ ਦਰਿਆ ਪੱਤਣ ਭਲਾ ਟਿਕਾਣਾ ਜੀ, ਲਾਲ ਅਟਕਾਂ ਦਾ ਰਾਹ ਸਾਨੂੰ ਦੱਸ ਕੇ ਜਾਣਾ। ਚੇਤ ਦੇ ਮਹੀਨੇ ਨੌ ਰੱਖਾਂ ਨਰਾਤੇ, ਮੈਂ ਜਪਾਂ ਭਗਵਾਨ ਲਾਲਿਆ ਮਿਲ ਜਾਏ ਆਪੇ। ਮੈਂ ਜਪਾਂ ਭਗਵਾਨ ਲਾਲਿਆ ਮਿਲ ਜਾਏ ਆਪੇ। ਵੈਸਾਖ ਪੱਕੀ ਦਾਖ ਕੱਚੀ ਇੱਕ ਤੋੜ ਨਾ ਸਕਾਂ ਜੀ, ਲਾਲ ਪਰਦੇਸ ਉਸ ਨੂੰ ਰੱਬ ਦੀਆਂ ਰੱਖਾਂ। ਜੀ ਲਾਲ ਵਿੱਚ ਪਰਦੇਸ ਉਸ ਨੂੰ ਰੱਬ ਦੀਆਂ ਰੱਖਾਂ। ਜੇਠ ਘੋੜਾ ਹੇਠ ਧੁੱਪਾਂ ਪੈਣ ਬਲਾਈਂ ਵੇ ਲਾਲ ਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ। ਵੇ ਲਾਲ ਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ। ਮੈਂ ਕੱਤਾਂਗੀ ਨਿੱਕੜਾ ਤੂੰ ਬੈਠਾ ਖਾਈਂ। ਨਾਰਾਂ ਦੀ ਖੱਟੀ ਨੀ ਗੋਰੀਏ ਕੁਝ ਬਰਕਤ ਨਾਹੀ। ਨਾਰਾਂ ਦੀ ਖੱਟੀ ਨੀ ਗੋਰੀਏ ਕੁਝ ਬਰਕਤ ਨਾਹੀ। ਮਰਦਾਂ ਦੀ ਖੱਟੀ ਨੀ ਗੋਰੀਏ ਚੂੜੇ ਛਣਕਣ ਬਾਹੀਂ। ਹਾੜ ਦੇ ਮਹੀਨੇ ਜੀ ਦੁਪੱਟੇ ਸੀਵਾਂ। ਹਾੜ ਦੇ ਮਹੀਨੇ ਜੀ ਦੁਪੱਟੇ ਸੀਵਾਂ। ਮੇਰਾ ਲਾਲ ਵਿੱਚ ਪਰਦੇਸ ਜੀ ਮੈਂ ਘੜੀ ਨਾ ਜੀਵਾਂ। ਮੇਰਾ ਲਾਲ ਵਿੱਚ ਪਰਦੇਸ ਜੀ ਮੈਂ ਘੜੀ ਨਾ ਜੀਵਾਂ।
ਸਾਵਣ ਦੇ ਮਹੀਨੇ ਜੀ ਦੋ ਕਿਣ ਮਿਣ ਕਣੀਆਂ, ਜੋਬਨ ਦੀਆਂ ਲਹਿਰਾਂ ਵੇ ਸਾਨੂੰ ਮੁਸ਼ਕਲ ਬਣੀਆਂ। ਜੋਬਨ ਦੀਆਂ ਲਹਿਰਾਂ ਵੇ ਸਾਨੂੰ ਮੁਸ਼ਕਲ ਬਣੀਆਂ। ਭਾਦੋਂ ਦੇ ਮਹੀਨੇ ਜੀ ਬੰਬੀਹਾ ਬੋਲੇ, ਜੀ ਬੰਬੀਹਾ ਬੋਲੇ, ਵੇ ਲਾਲ ਸੁੰਨੜੀ ਸੇਜ ਮੇਰਾ ਜੀਅੜਾ ਡੋਲੇ। ਵੇ ਲਾਲ ਸੁੰਨੜੀ ਸੇਜ ਮੇਰਾ ਜੀਉੜਾ ਡੋਲੇ। ਅੱਸੂ ਦੇ ਮਹੀਨੇ ਵੇ ਨੌ ਰੱਖਾਂ ਨਰਾਤੇ, ਜੀ ਲਾਲ ਸਾਨੂੰ ਕਿਵੇਂ ਤੂੰ ਵੇ ਆ ਮਿਲਿਆ ਪੇ। ਵੇ ਲਾਲ ਸਾਨੂੰ ਕਿਵੇਂ ਵੀ ਤੂੰ ਆ ਮਿਲਿਆ ਪੇ। ਕੱਤਕ ਦੇ ਮਹੀਨੇ ਵੇ ਦੀਵਾਲੀ ਆਈ, ਜਿਨ੍ਹਾਂ ਘਰ ਲਾਲ ਤਿੰਨਾਂ ਕਰੀ ਤੜੀ ਕੜਾਹੀ। ਕੱਤਕ ਦੇ ਮਹੀਨੇ ਜੀ ਦੀਵਾਲੀ ਆਈ, ਜਿਨ੍ਹਾਂ ਘਰ ਲਾਲ ਤਿੰਨਾਂ ਤਰੀ ਕੜਾਹੀ। ਲਾਲ ਲਈ ਮੈਂ ਪਕਾਏ ਸੱਤ ਪਕਵਾਨ ਨੀ, ਘਰ ਆ ਮੁੜ ਵੇ ਮੇਰੇ ਅੰਤਰ ਜਾਮੀ। ਘਰ ਆ ਮੁੜ ਵੇ ਮੇਰੇ ਅੰਤਰ ਜਾਮੀ। ਮੱਘਰ ਦੇ ਮਹੀਨੇ ਜੀ ਮੈਂ ਲੇਫ ਭਰਾਵਾਂ, ਲਾਲ ਤੁਸੀਂ ਪਰਦੇਸ ਕੁਝ ਮੈਂ ਚਿੱਤ ਨਾ ਪਾਵਾਂ। ਪੋਹ ਦੇ ਮਹੀਨੇ ਜੀਏ ਪੈਂਦੇ ਪਾਲੇ, ਪੋਹ ਦੇ ਮਹੀਨੇ ਜੀਏ ਪੈਂਦੇ ਪਾਲੇ, ਜਿਨ੍ਹਾਂ ਘਰ ਲਾਲ ਜੀਓ ਕਰਮਾਂ ਵਾਲੇ। ਮਾਘ ਦੇ ਮਹੀਨੇ ਘਰ ਲੋਹੜੀ ਆਈ, ਜਿਨ੍ਹਾਂ ਘਰ ਲਾਲ ਉਹਨਾਂ ਤਿਲ ਝੋਲੀ ਪਾਈ। ਜਿਨ੍ਹਾਂ ਘਰ ਲਾਲ ਉਹਨਾਂ ਤਿਲ ਝੋਲੀ ਪਾਈ। ਲਾਲ ਜਿਨ੍ਹਾਂ ਪਰਦੇਸ ਤਿੰਨਾਂ ਚਿੱਤ ਨਾ ਪਾਈ। ਲਾਲ ਜਿਨ੍ਹਾਂ ਪਰਦੇਸ ਉਹਨਾਂ ਦੇ ਚਿੱਤ ਨਾ ਪਾਈ। ਫੱਗਣ ਦੇ ਮਹੀਨੇ ਵੇ ਘਰ ਹੋਲੀ ਆਈ।
ਫੱਗਣ ਦੇ ਮਹੀਨੇ ਵੇ ਘਰ ਹੋਲੀ ਆਈ, ਜਿਨ੍ਹਾਂ ਘਰ ਲਾਲ ਉਹਨਾਂ ਖੁਸ਼ੀ ਮਨਾਈ, ਜਿਨ੍ਹਾਂ ਘਰ ਲਾਲ ਉਹਨਾਂ ਰਲ ਕੇ ਮਨਾਈ।